ਫਗਵਾੜਾ ਦੇ ਅਰਬਨ ਅਸਟੇਟ ਕੋਲ 2000ਾ ਰੋਡ ਤੇ ਉਸ ਵੇਲੇ ਮਾਹੌਲ ਗਰਮਾ ਗਿਆ ਜਦੋਂ ਇੱਕ ਕਾਰ ਮੋਟਰਸਾਈਕਲ ਵਿੱਚ ਜਾ ਲੱਗੀ ਮੌਕੇ ਤੇ ਜਦੋਂ ਮੋਟਰਸਾਈਕਲ ਸਵਾਰ ਨੇ ਕਾਰ ਦੀ ਚਾਬੀ ਕੱਦਣ ਦੀ ਕੋਸ਼ਿਸ਼ ਕੀਤੀ ਗਈ ਤਾਂ ਚਾਬੀ ਟੁੱਟ ਗਈ ਮੌਕੇ ਤੇ ਆਸ-ਪਾਸ ਦੇ ਲੋਕਾਂ ਨੇ ਮੀਡੀਆ ਨੂੰ ਦੱਸਿਆ ਕਿ ਚਾਬੀ ਟੁੱਟਣ ਤੋਂ ਬਾਅਦ ਦੋ ਮਹਿਲਾਵਾਂ ਤੇ ਇੱਕ ਨੌਜਵਾਨ ਨੇ ਮੋਟਰਸਾਈਕਲ ਚਾਲਕ ਦੀ ਕੁੱਟਮਾਰ ਕੀਤੀ ਤੇ ਉਸ ਨਾਲ ਗਾਲੀ ਗਲੋਚ ਕੀਤਾ ਪਰ ਦੋਵੇਂ ਧਿਰਾਂ ਇੱਕ ਦੂਜੇ ਤੇ ਕੁੱਟਮਾਰ ਦੇ aarop ਲਗਾ ਰਹੀਆਂ ਹਨ ਆਓ ਤੁਹਾਨੂੰ ਸੁਣਾਉਂਦੇ ਹਾਂ ਦੋਵੇਂ ਧਿਰਾਂ ਇੱਕ ਦੂਜੇ ਤੇ ਕੀ आरोप लगा रही फगवाड़ा एक्सप्रेस न्यूज तो विनोद शर्मा की रिपोर्ट भेण <laughs> ਗੱਡੀ ਇੱਥੇ ਆਈ ਆ ਗੱਡੀ ਮੜੀ ਮੋਟਰਸਾਈਕਲ ਚ ਲੱਗੀ ਆ ਮੈਂ ਕਿਹਾ ਵੀ ਮਾੜਾ ਖਿਆਲ ਦਾ ਮਮਲੇ ਚਾਬੀ ਨੂੰ ਹੱਥ ਲਾਇਆ ਚਾਬੀ ਪਾ ਟੁੱਟਣ ਵਾਲੀ ਪਹਿਲਾਂ ਸੀ ਕਿ ਟੁੱਟ ਜੇ ਮੈਂ ਕਿ ਜਿੰਨੇ ਪੈਸੇ ਲੱਗਦੇ ਮੈਂ ਦੇ ਦੂੰਗਾ ਠੀਕ ਹੈ ਵਿੱਚੋਂ ਮੁੰਡਾ ਉੱਤਰਿਆ ਮੈਂ ਦਿੱਚ ਦੇ ਲੇ ਬੇਸਬਾਲ ਗੱਡੀ ਦੇ ਵਿੱਚ ਹੀ ਆ ਵਿੱਚ ਹੀ ਗੱਡੀ ਦੇ ਵਿੱਚ ਮਾਰੇ ਜਨਾਨੀਆਂ ਨੇ ਕੁੱਟਿਆ ਦੱਸੋ ਵੀ ਦੱਸੋ ਜਨਾਨੀਆਂ ਨੇ ਵੀ ਕੁੱਟਿਆ ਤੁਹਾਡਾ ਨਾਮ ਕੀ ਆ ਭਾਜੀ ਮੇਰਾ ਨਾਮ ਬਲਵਿੰਦਰ ਸਿੰਘ ਤੁਸੀਂ ਹੈ ਕਿੱਥੇ ਦੇ ਆ ਮੇਰਾ ਇਹ ਨਾ ਗਰੇਜ ਚੈਰ ਕਰਾਇਆ ਪਿੰਡ ਮਾਲਾ ਹੈ ਤਾਂ ਕਿ ਕਿੰਨੇ ਜਣਿਆਂ ਨੂੰ ਭਗਵਾੜੇ ਤੁਹਾਡੇ ਕਿੰਨੇ ਜਣਿਆਂ ਨੇ ਤੁਹਾਡੇ ਤੇ ਹੱਥ ਚੱਕਿਆ ਮੈਨੂੰ ਪਤਾ ਨਹੀਂ ਕਿੰਨੇ ਨੇ ਹੈ ਕਿ ਇਹ ਦੇ ਲੇਡੀ ਦੇ ਮੁੰਡੇ ਅੱਖਾਂ ਭਰਾਈਆਂ ਵੀ ਦਿਖ ਲਓ ਕੋਈ ਖੂਨ ਵੀ ਨਿਕਲਿਆ ਤੁਹਾਡੇ ਸਰੀਰ ਚੋਂ ਅੱਗੇ ਹੱਥ ਲੱਗਦੇ ਇਹਨਾਂ ਰੋਡ 'ਤੇ ਦਿਖਾ ਸਿਆ ਖੂਨ ਤੁਸੀਂ ਇਕੱਲੇ ਆਏ ਹੋ ਜਾਂ ਤੁਹਾਡੇ ਨਾਲ ਕੋਈ ਹੈ ਆਹ ਦੇਖੋ ਖੂਨ ਨਿਕਲ ਰਿਹਾ ਹੈ ਤੁਸੀਂ ਇੱਥੇ ਇਕੱਲੇ ਆਏ ਸੀਗੇ ਜਾਂ ਇਕੱਲਾ ਭਾਈ ਐਸ ਗਲੀ ਮਖਾ ਰਿਹਾ ਇੱਥੇ ਮੈਂ ਇਕੱਲਾ ਗ੍ਰਾਇਆਂ ਤੋਂ ਸੀ ਫਗਵਾੜੇ ਆਏ ਹਾਂ ਹਾਂ ਗ੍ਰਾਇਆਂ ਤੋਂ ਇਕੱਲਾ ਆਇਆ ਤੇ ਤੁਹਾਨੂੰ ਮੌਕੇ ਤੇ ਲੜਾਈ ਪਹਿਲਾਂ ਭਾਈ ਮੈਂ ਬੇਰਬੀਤੀ ਆ ਅੱਛਾ ਜੀ ਟ੍ਰਿੰਕ ਕੀਤੀ ਤੁਸੀਂ ਬੇਰਬੀ ਕਿ ਮੈਂ ਐਸ ਗਲੀ ਬਗਾਨ ਲਾਪੇ ਠੀਕ ਹੈ ਜੀ ਉਹ ਗੱਡੀ ਆਈ ਹੈ ਮੋੜ ਦੇ ਚ ਲੱਗੀ ਮੈਂ ਕਿ ਭਾਈ ਮੇਰੇ ਯਾਰ ਨਾਲ ਮੈਂ ਚਾਬੀ ਨੂੰ ਹੱਥ ਲਾਇਆ ਪਹਿਲਾਂ ਉਹਨੇ ਗਾਲਾਂ ਵੀ ਕੱਢਣੀਆਂ ਵੀ ਦੱਸਾ ਫੇ ਤਾਂ ਹੀ ਆਉਂਦਾ ਜਾਂਦੀ ਕਿੱਦਾਂ ਹੈ ਉਹ ਕਹਿੰਦਾ ਤੂੰ ਚਾਬੀ ਨੂੰ ਹੱਥ 'ਤੇ ਪਾਇਆ ਮੈਂ ਕਿਹਾ ਭਾਈ ਜੀ ਵੀ ਚਾਬੀ ਨੂੰ ਹੱਥ 'ਤੇ ਪਾਇਆ ਤੇ ਤੂੰ ਥੋੜ ਚੱਲੇ ਆਂ ਤਾਂ ਹੱਥ ਪਾਇਆ ਆਂ ਆ ਗੱਲ ਹੋਈ ਇਹਨੇ ਤੁਹਾਨੂੰ ਕੁੱਟਣਾ ਪਿਆ ਇਹਨੇ ਮੈਨੂੰ ਕੁੱਟਣਾ ਪਿਆ ਭਾਈ ਜੀ ਇਹਨੇ ਕੁੱਟਿਆ ਨਹੀਂ ਇਹਨੇ ਕੁੱਟਿਆ ਦਮ ਜਦੋਂ ਨਹੀਂ ਵਿੱਚੇ ਸੀਗੇ ਵਿੱਚੇ ਬੱਸ ਤੁਸੀਂ ਥੱਪੜ ਮਾਰ ਲੁੱਤੀਆਂ ਮਾਰ ਬਰਾਬਰ ਬਰਾਬਰ ਤੁਸੀਂ ਸਰ ਐਡ ਪ੍ਰੈਜ਼ੈਂਸ ਸੀ ਮੈਂ ਉਦੋਂ ਹਾਜ਼ਰ ਸੀ ਬੇਸਵਾਲ ਤੋਂ ਪਹਿਲਾਂ ਨਹੀਂ ਬੇਸਵਾਲ ਤੋਂ ਬਾਅਦ ਪਹਿਲਾਂ ਨਹੀਂ ਪਤਾ ਕਿ ਜੁੱਤੀਆਂ ਮੇਰੇ ਸਾਹਮਣੇ ਕੁੱਟਾ ਲੜ ਚੁਣਿਆ ਦੋ ਬੰਦੇ ਤੇ ਚਾਰ ਜਨ ਕੰਦੀਆਂ ਕੰਦੀਆਂ ਗਾਲਾਂ ਕਢੀਆਂ ਨਹੀਂ ਗਾਲਾਂ ਆਪਾਂ ਸੁਣਨੇ ਸਨ ਠੀਕ ਹੈ ਜੀ ਕਣੀ ਗਾਣਾ ਵੀ ਉਹ ਕੱਟੀਆਂ ਦਾ ਨੋ ਵੀ ਜਿਹੜੀ ਆਪਾਂ ਆਪਾਂ ਬੰਦਾ ਵੀ ਨਹੀਂ ਗੱਲ ਕਰਦੇ ਜੋ ਇਹਨੂੰ ਤੇ ਇਹਨਾਂ ਨੂੰ ਬਚਾ ਇਹ ਵੀ ਬੰਦਾ ਚੰਗਾ ਜਿਹੜਾ ਬੇਕਟ ਖਾਈ ਗਿਆ ਇਹਨਾਂ ਨੂੰ ਬਚਾਇਆ ਮੌਕੇ ਦੀ ਪਬਲਿਕ ਨੇ ਆ ਉਹ ਹੀ ਤਾਂ ਬਚਾ ਰਿਹਾ ਤੂੰ ਜਾਂ ਕੋਈ ਕਸੂਰੇ ਤੂੰ ਕਟ ਵੀ ਖਾ ਲਈ ਜਾਂ ਪੈਸੇ ਵੀ ਦੇਗਾ ਪਿਆ ਹਾਂ ਮੈਂ ਗਲਤੀ ਵੀ ਮੰਨ ਰਿਹਾ ਹਾਂ ਮੈਂ ਗਲਤੀ ਵੀ ਮੰਨ ਇਹ ਆਏ ਜਿੱਦਾਂ ਸ਼ੁਰੂ ਵਿੱਚ ਕੀ ਹੋਇਆ ਸੀ ਭਾਈ ਸਾਹਿਬ ਸ਼ੁਰੂ ਭਾਈ ਮੈਂ ਤਾਂ ਦੱਸਦਾ 6 ਖੜੇ ਸੀ ਕਿ ਐਹੀ ਬੈਠੇ ਆ ਉਹ ਮੜਾ ਜੇ ਕਿਤੇ ਤਾਂ ਜਿੱਤ ਤਰੋਂ ਨਹੀਂ ਆਇਆ ਇਹਨਾਂ ਸੀਸਾ ਇਹ ਆਏ ਇਹਨਾਂ ਸੀਸਾ ਦੇਖੋ ਜੱਤੀ ਕਰਦੀ ਮੋਰ ਜਾਤੋ ਭਾਈ ਕਦੀ ਆਹ ਤੋਂ ਬਾਅਦ ਮੇਰੇ ਤੇ ਹੱਥ ਚੱਕਿਆ ਇਹ ਮੌਕੇ 'ਤੇ ਕਦੀ ਨਹੀਂ ਆਉਂਦੇ ਕਿਹਾ ਸਰ ਇਹ ਵੀ ਮੇਰੇ ਹੱਥ ਚ ਆ ਗਿਆ ਇਹ ਦੋ ਜਿਹੜਾ ਬੇਸਮੈਂਟ ਮਾਰੇ ਗਏ ਉਹ ਬੰਦੇ ਦੇ ਆਈਏ ਦੇਖ ਲੋ ਚੀਤੀ ਚਾਪੀ ਘਰਦੀ ਸਰ ਆਈ ਮੈਂ ਉਸ ਤੋਂ ਬਾਅਦ ਸਰ ਉਹਨਾਂ ਦੀ ਚਾਪੀ ਕੱਢ ਲਈ ਨਗਰ ਦੇ ਮੇਰੀ ਚਾਬੀ ਦੇ ਦੋ ਤੇ ਮੈਂ ਤੁਹਾਡੀ ਚਾਬੀ ਦੇ ਰਿਹਾ ਹੁਣ ਉਹਨਾਂ ਨੂੰ ਉਹਦੇ ਕੋਲ ਚਾਬੀ ਚਲੀ ਗਿਆ ਸਰ ਤੁਸੀਂ ਦੱਸੋ ਇਹਨਾਂ ਕੀ ਕਰੀਏ ਅਈ ਗੱਟੀ ਕੇ ਪਾ ਲੈ ਕੇ ਜਾਈਏ ਕਿਸੇ ਪ੍ਰਸ਼ਾਸਨ ਨੂੰ ਕੀ ਚਾਹੁੰਦੇ ਹੋ ਸਾਰੇ ਹੀ ਸਾਨੂੰ ਜੋ ਵੀ ਹੈ ਜਿੱਤਾ ਵੀ ਆ ਸਾਨੂੰ ਠੀਕਾਣਾ ਸਾਡੀ ਗੱਟੀ ਦਾ ਸਾਡੀ ਭਾਜੀ ਪਬਲਿਕ ਵੱਲੋਂ ਕਿਹਾ ਗਿਆ ਕਿ ਉਹਨਾਂ ਨੇ ਮਾਰਿਆ ਹੈ ਭਾਜੀ ਕਿੱਥੇ ਦੇ ਰਹਿਣ ਵਾਲੇ ਜੀ ਮੈਂ ਭਾਜੀ ਉੱਧਰ ਮੈਂਗਾ ਮਸੀਆਂ ਨਾਲ ਮੈਂ ਆਪਣੀ ਮਾਸੀ ਉਹਨਾਂ ਦੇ ਕੋਲ ਰਹਿਣਾ ਪਬਲਿਕ ਵੱਲੋਂ ਕਿਹਾ ਜਾ ਰਿਹਾ ਤੁਸੀਂ ਬੇਸਬੇ ਮਾਰਿਆ ਉਹ ਸੱਚ ਸਰ ਮੈਂ ਉਸ ਤੋਂ ਬਾਅਦ ਤੁਹਾਡੀ ਵੀਡੀਓ ਵਾਇਰਲ ਹੋਈ ਵਿੱਚ ਉਹਦੇ ਤੁਹਾਡੀ ਵੀਡੀਓ ਬਣੀ ਆ ਆ ਦੇਖੋ ਜੀ ਬੇਸਬੈਟ ਮਾਰੇ ਸਰ ਬੇਸਬੈਟ ਮਾਰੇ ਤੁਸੀਂ ਸਰ ਜਿਹੜੀ ਸਤਵਾ ਨੇ ਚੱਕਿਆ ਨਹੀਂ ਹੋਣ ਚੱਕਿਆ ਪਬਲਿਕ ਕਹਿੰਦੀ ਪਈ ਆ ਤੇਰੀ ਚੱਕਿਆ ਸਾਡਾ ਵੀ ਥੋੜੇ ਲੱਗ ਗਏ ਬਾਜੀ ਝੂਠ ਨਾ ਬੋਲੋ ਸਾਟ ਐਵੇਂ ਨਹੀਂ ਲੱਗੇ ਮੇਰੇ ਮਾਰੇ ਤਾਂ ਆਪੇ ਥੋੜੀ ਮਾਰ ਲੈ ਜੇ ਮੈਂ ਬਸ ਠੀਕ ਆ ਅਸੀਂ ਕਹਤੇ ਆਪਸ ਵਿੱਚ ਹੱਥ ਪਾਈ ਹੁਣ ਸਾਡਾ ਦਿਮਾਗ ਖਰਾਵਾ ਅਸੀਂ ਨਹੀਂ ਆਪਸ ਵਿੱਚ ਲੜਿਆ ਜੇ ਉਹਨੇ ਹੀ ਮਾਰਿਆ ਮੇਰੇ ਹਾਂਜੀ ਦੱਸੋ ਜੀ ਇਹ ਚਾਚਾ ਕੋਈ ਨਹਿਰ ਤੇ ਝਗੜਾਉਣ ਸਾਨੂੰ ਮੈਸੇਜ ਮਿਲਿਆ ਸੀ ਅੱਛਾ ਜੀ ਉੱਥੇ ਆਏ ਆ ਇੱਥੇ ਆ ਕੇ ਦੇਖਿਆ ਇੱਕ ਕਾਰ ਵਾਲੇ ਆ ਤੇ ਇੱਕ ਮੋਟਰ ਵਾਲਾ ਜੀ ਉਹਨਾਂ ਦਾ ਅਸਲ ਸੰਬੰਧੀ ਕੋਈ ਝਗੜਾ ਹੁਣ ਬਾਕੀ ਪਤਾ ਕਰਦੇ ਜੀ ਕਿਉਂ ਹੋਇਆ ਠੀਕ ਹੈ ਸਰ ਹਾਂਜੀ ਠੀਕ ਹੈ ਇਸ ਮੌਕੇ